ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਅਸੀਂ ਤੁਹਾਨੂੰ ਬਹੁਤ ਹੀ ਜ਼ਿਆਦਾ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟਸ ਦਿਖਾਵਾਂਗੇ। ਚਲੋ ਜੀ, ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਵੀਡੀਓ ਦੇਖਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਇਹ ਵਾਲੀ ਵੀਡੀਓ ਕਿਵੇਂ ਦੀ ਲੱਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਸੋਹਣੇ ਸੋਹਣੇ ਸੂਟਾਂ ਨੂੰ ਆਰਡਰ ਕਰਨ ਲਈ ਸਾਡਾ ਨੰਬਰ ਹੈ ਜਿਹੜਾ ਪਚਾਸੀ ਸਤਵੰਜਾ ਨੱਬੇ ਪੰਜ ਜ਼ੀਰੋ ਜ਼ੀਰੋ ਨੌਂ। ਤੁਸੀਂ WhatsApp ਤੇ ਜਾ ਕੇ ਸਕਰੀਨਸ਼ਾਟ ਭੇਜ ਸਕਦੇ ਹੋਗੇ ਤੇ ਪ੍ਰਾਈਸ ਆਪਾਂ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇ। ਵੀਡੀਓ ਨੂੰ ਧਿਆਨ ਨਾਲ ਸੁਣਿਆ ਕਰੋ ਜੀ ਤੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਸੀਂ ਵਰਕ ਲਈ ਸੂਟ ਬਣਵਾਉਣਾ ਹੈਗਾ, ਕਿਸੇ ਵੀ ਤਰ੍ਹਾਂ ਪਾਰਟੀ ਵੇਅਰ ਸੂਟ ਬਣਵਾਉਣਾ ਹੈਗਾ, ਤਾਂ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋਗੇ। ਤੁਸੀਂ ਆਪਣਾ ਕੋਈ ਵੀ ਸਾਨੂੰ ਡਿਜ਼ਾਈਨ ਸ਼ੇਅਰ ਕਰੋ ਤੇ ਆਪਾਂ ਤੁਹਾਨੂੰ ਸੇਮ ਸੂਟ ਰੈਡੀ ਕਰਕੇ ਦਵਾਂਗੇ। ਤੇ ਜਿਹੜੇ ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਉਂਗੀ, ਕਾਫੀ ਜ਼ਿਆਦਾ ਸੋਹਣੇ ਨੇ, ਨਿਊ ਪ੍ਰਿੰਟ ਆਏ ਨੇ, ਨਿਊ ਸਟੱਫ ਹੈਗਾ, ਜਾਰਜਟ ਚੈੱਕ ਦੇ ਵਿੱਚ ਹੈਗੀ, ਚੈੱਕ ਜਾਰਜਟ ਤੇ ਨਿਊ ਪ੍ਰਿੰਟ ਨੇਗੇ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਚਲੋ ਜੀ, ਮੈਂ ਸਟਾਰਟ ਕਰਦੀ ਆਂਗੀ। ਦੇਖੋ ਪਹਿਲਾ ਸੂਟ, ਇੰਨੀ ਕੁ ਜ਼ਿਆਦਾ ਸੌਫਟ ਜਾਰਜਟ ਨਾ ਜਿੰਨੀ ਵੀ ਤੁਸੀਂ ਕਹਿ ਦੋ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਤੁਸੀਂ ਚੈੱਕ ਕਰ ਸਕਦੇ ਹੋ ਜੀ।
ਦੇਖੋ ਦੇਖੋ ਜੀ, ਜਿਹੜਾ ਇਹਦਾ ਪ੍ਰਾਈਸ ਰਹੂਗਾ ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਰਹੂਗਾ। ਕਾਫੀ ਜ਼ਿਆਦਾ ਸੋਹਣਾ ਸਟੱਫ ਹੈਗਾ, ਬਿਲਕੁਲ ਸੌਫਟ ਹੈਗਾ। ਠੀਕ ਹੈ ਜੀ, ਲਓ ਜੀ,
ਬਹੁਤ ਜ਼ਿਆਦਾ ਸੌਫਟ ਸੂਟ ਹੈ ਇਹ ਵਾਲਾ, ਸਕਰੀਨਸ਼ਾਟ ਲੈ ਲਓ
ਤੇ WhatsApp ਤੇ ਮੈਸੇਜ ਕਰ ਦਿਓ। ਪਹਿਲਾ ਸੂਟ ਇਹ ਵਾਲਾ ਹੈ ਜੀ,
ਤੇ ਦੂਸਰਾ ਪ੍ਰਿੰਟ ਇਹ ਵਾਲਾ ਹੈ।
ਦੂਸਰਾ ਦੇਖੋ ਜੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਸ ਤਰ੍ਹਾਂ ਹਨਾ ਮੇਰੇ ਪਾਇਆ ਹੋਇਆ ਜੀ ਸੂਟ, ਮੇਰੇ ਪਾਇਆ ਹੋਇਆ ਇਸ ਤਰ੍ਹਾਂ ਇਹ ਤੇ ਨਾ ਲੈਸ ਤੁਸੀਂ ਲਗਵਾ ਸਕਦੇ ਹੋ। ਦੇਖੋ ਆ ਐਵੇਂ ਔਰਗੈਂਜ਼ਾ ਦੀ ਤੁਸੀਂ ਲੈਸ ਲਗਵਾ ਸਕਦੇ ਹੋਗੇ। ਦੇਖੋ ਜੀ,
ਪਰਪਲ ਜਿਹੇ ਕਲਰ ਦਾ ਇਹਦਾ ਪ੍ਰਿੰਟ ਹੈ ਜੀ, ਥੋੜਾ ਜਿਹਾ ਬਲੈਕ ਲੱਗ ਰਿਹਾ।
ਹੂੰ ਹੂੰ ਇਹਦੇ ਨਾਲ ਤੁਸੀਂ ਦੁਪੱਟੇ ਦਾ ਜਿਹੜਾ ਉਹ ਹੈਗਾ ਉਹ ਤੁਸੀਂ ਪਰਪਲ ਕਲਰ ਦਾ ਦੁਪੱਟਾ ਲੈ ਸਕਦੇ ਹੋਗੇ, ਜਾਂ ਫਿਰ ਤੁਸੀਂ ਵਾਈਟ ਦੁਪੱਟਾ ਰੱਖ ਕੇ ਪਰਪਲ ਕਲਰ ਦੀ ਲੈਸ ਲਗਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੂਟ ਸੋਹਣਾ ਰੈਡੀ ਹੋਊਗਾ ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋਗੇ। ਬਹੁਤ ਜ਼ਿਆਦਾ ਸੌਫਟ ਕੱਪੜਾ ਹੈਗਾ। ਦੇਖਾਂਗੇ ਇਹਦੇ ਵਿੱਚੋਂ ਇੱਕ ਅੱਧਾ ਸੂਟ ਮੈਂ ਸਟਿਚ ਕਰਵਾਉਂਗੀ, ਮੈਨੂੰ ਕੱਪੜਾ ਜਿਹੜਾ ਸਟੱਫ ਹੈਗਾ ਬਹੁਤ ਜ਼ਿਆਦਾ ਸੋਹਣਾ ਲੱਗਿਆ।
ਪ੍ਰਿੰਟਿੰਗ ਤੁਸੀਂ ਦੇਖਿਓ ਸਾਰੀ ਬਹੁਤ ਜ਼ਿਆਦਾ ਸੋਹਣੇ ਨੇਗੇ ਪ੍ਰਿੰਟ, ਇੱਕ ਤੋਂ ਇੱਕ ਹਟ ਕੇ ਹੈਗਾ। ਦੇਖੋ ਆ ਕਿੰਨਾ ਸੋਹਣਾ ਖਿੜਵਾਂ ਜਿਹਾ ਪ੍ਰਿੰਟ ਹੈਗਾ।
ਦੇਖੋ ਜੀ, ਕਲਰਫੁਲ ਜਿਹਾ ਪ੍ਰਿੰਟ ਹੈ ਇਹਦਾ।
ਹਾਂਜੀ, ਤੇ ਪ੍ਰਾਈਸ ਵੀ ਕੋਈ ਜ਼ਿਆਦਾ ਨਹੀਂ ਹੈਗਾ, ਇੱਕ ਹਜ਼ਾਰ ਪੰਜਾਹ ਹੈਗਾ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ ਤੇ ਵਿਦ ਸ਼ਿਪਿੰਗ ਹੈ। ਐਕਸਟਰਾ ਸ਼ਿਪਿੰਗ ਅਸੀਂ ਤੁਹਾਡੇ ਤੋਂ ਕੁਝ ਵੀ ਨਹੀਂ ਲਈ ਜਾਊਗੀ ਜੀ। ਵਿਦ ਸ਼ਿਪਿੰਗ ਜਿਹੜਾ ਪ੍ਰਾਈਸ ਹੈਗਾ, ਵਿਦ ਸ਼ਿਪਿੰਗ ਦੱਸਿਆ ਜਾ ਰਿਹਾ ਹੈਗਾ ਸਾਰਾ। ਦੇਖੋ, ਜੇ ਤੁਸੀਂ ਦੁਪੱਟਾ ਕਹੋਗੇ ਸਾਡਾ ਰੈਡੀ ਕਰਵਾ ਕੇ ਦੇ ਦਿਓ ਹਨਾ, ਤਾਂ ਉਹਦੇ ਐਕਸਟਰਾ ਚਾਰजेस ਹੋਣਗੇ। ਜੇ ਲੈਸ ਵਗੈਰਾ ਕਹੋਗੇ ਤਾਂ ਉਹਦੇ ਐਕਸਟਰਾ ਚਾਰजेस ਹੋਣਗੇ। ਲੈਸ ਦੇ ਐਕਸਟਰਾ ਚਾਰजेस ਹੋਣਗੇ ਵੀ ਕਿਹੜੀ ਤੁਸੀਂ ਕਿੰਨੇ ਰੁਪਏ ਮੀਟਰ ਵਾਲੀ ਲੈਸ ਲਗਵਾਉਂਦੇ ਹੋ, ਕਿਉਂਕਿ ਹਰ ਇੱਕ ਚੀਜ਼ ਦਾ ਜੀ ਅਲੱਗ-ਅਲੱਗ ਹਿਸਾਬ ਕਿਤਾਬ ਹੁੰਦਾ, ਫਿਰ ਲੈਸ ਲਗਵਾਈ ਦੇ ਵੀ ਚਾਰजेस ਹੁੰਦੇ ਨੇ। ਠੀਕ ਹੈ ਜੀ, ਤਾਂ ਕਰਕੇ ਫਿਰ ਥੋੜਾ ਜਿਹਾ ਦੁਪੱਟਾ ਜੇ ਤੁਸੀਂ ਲੈਸ ਲਗਵਾਉਂਦੇ ਹੋ ਕੋਸਟਲੀ ਪੈ ਜਾਂਦਾ ਹੁੰਦਾ ਹੈਗਾ। ਜੇ ਗੱਲ ਕਰੀਏ ਵੀ ਇਹਦੇ ਨਾਲ ਤੁਸੀਂ ਕਿਹੜਾ ਦੁਪੱਟਾ ਰਖਵਾ ਸਕਦੇ ਹੋਗੇ, ਤੇ ਆਪਣੇ ਕੋਲੇ ਜਿਹੜਾ ਦੁਪੱਟਾ ਹੈਗਾ ਦੇਖੋ ਜੋਰਜੱਟ ਹੈਗਾ, ਇੰਨਾ ਕੁ ਜ਼ਿਆਦਾ ਸੋਹਣੀ ਜੋਰਜੱਟ ਹੈਗਾ ਦੁਪੱਟਾ ਹੈਗਾ, ਇੰਨਾ ਕੁ ਸਟੱਫ ਜੇ ਤੁਸੀਂ ਗੱਲ ਕਰੋ ਬਿਲਕੁਲ ਦੇਖੋ ਲਾਈਟ weight ਪਤਲਾ। ਠੀਕ ਹੈ ਜੀ, ਇਹਦਾ ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ ਦੁਪੱਟੇ ਦਾ। ਜੋਰਜੱਟ ਦਾ ਦੁਪੱਟਾ ਹੈਗਾ, ਪਿਓਰ ਜੋਰਜੱਟ ਦਾ ਦੁਪੱਟਾ ਹੈਗਾ ਇਹ। ਇਹਦੇ ਨਾਲ ਤੁਸੀਂ ਇਹ ਵਾਲਾ ਦੁਪੱਟਾ ਰਖਵਾ ਸਕਦੇ ਹੋਗੇ ਸੂਟਾਂ ਨਾਲ। ਠੀਕ ਹੈ ਜੀ,
ਆਪਣਾ ਫਾਸਟਲੀ ਆਰਡਰ ਕਰ ਦਿਓ।
ਤੇ ਅਗਲਾ ਸੂਟ ਤੁਸੀਂ ਡਰੈਸਿਸ ਵਗੈਰਾ ਬਣਾਉਣੀਆਂ ਨੇ, ਕੁਝ ਵੀ ਬਣਵਾਉਣਾ ਬਣਵਾ ਸਕਦੇ ਹੋ। ਇਹ ਵਾਲਾ ਵੀ ਤੁਸੀਂ ਦੇਖੋ ਕਲਰ, ਜੋਰਜੱਟ ਦੇ ਸੂਟਾਂ ਦੀ ਫਿਟਿੰਗ ਕਾਫੀ ਜ਼ਿਆਦਾ ਸੋਹਣੀ ਹੁੰਦੀ ਹੈਗੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ ਵੀ। ਇਹ ਵੀ ਤੁਸੀਂ ਸੂਟ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਜਦੋਂ ਸੂਟ ਸਟਿਚ ਹੋ ਜਾਂਦੇ ਹੁੰਦੇ ਨੇ ਨਾ, ਫਿਰ ਕਾਫੀ ਜ਼ਿਆਦਾ ਗ੍ਰੇਸ ਪੈਂਦੀ ਹੈ ਸੂਟਾਂ ਦੀ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲੇ ਸੂਟ ਦਾ ਵੀ।
ਠੀਕ ਹੈ ਜੀ, ਦੁਪੱਟਾ ਮੈਂ ਤੁਹਾਨੂੰ ਦੱਸ ਚੁੱਕੀ ਹੈਗੀ, ਬਾਕੀ ਤੁਹਾਡੀ ਆਪਣੀ ਚੁਆਇਸ ਹੈਗੀ ਵੀ ਤੁਸੀਂ ਕਿਹੜਾ ਦੁਪੱਟਾ ਲਗਵਾਉਣਾ ਹੈਗਾ, ਤਾਂ ਤੁਸੀਂ ਉਹ ਦੁਪੱਟਾ ਲਗਵਾ ਸਕਦੇ ਹੋਗੇ। ਵੈਸੇ ਇਹਦੇ ਨਾਲ ਉਹ ਜਿਹੜਾ ਮੈਂ ਦੁਪੱਟਾ ਦਿਖਾਇਆ ਹੈਗਾ ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇੰਨਾ ਕੁ ਜ਼ਿਆਦਾ ਲਾਈਟ weight stuff ਹੈ ਜੋਰਜੱਟ ਦਾ, ਜਿੰਨਾ ਵੀ ਤੁਸੀਂ ਕਹਿ ਦਿਓ। ਤੇ ਬਲੈਕ ਸੂਟ ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਜੋਰਜੱਟ ਦੇ ਸੂਟ ਲੈ ਕੇ ਆਓ, ਤੇ ਆਪਾਂ ਹਨਾ ਵੀਡੀਓ ਥੋੜ੍ਹਾ ਜਿਹਾ ਟਾਈਮ ਨਹੀਂ ਲੱਗਿਆ ਹੈਗਾ, ਵੀਡੀਓ ਨਹੀਂ ਪਈ ਹੈਗੀ। ਤੁਸੀਂ ਚੈੱਕ ਕਰੋ ਬਲੈਕ ਸੂਟ ਜੋਰਜੱਟ ਦਾ ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਹੈਗਾ। ਦੇਖੋ ਜੀ, ਚੈੱਕ ਕਰ ਸਕਦੇ ਹੋਗੇ ਤੁਸੀਂ।
ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈ। ਸਕਰੀਨਸ਼ਾਟ ਲੈ ਲਓ ਤੇ ਫਾਸਟਲੀ ਆਰਡਰ ਕਰ ਦਿਓ।
ਠੀਕ ਹੈ ਜੀ। ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਟਾਈ ਐਂਡ ਡਾਈ ਰਖਵਾ ਸਕਦੇ ਹੋਗੇ, ਉਹ ਦੋ ਰੋਲ ਫੜਾਏ, ਤੇ ਟਾਈ ਐਂਡ ਡਾਈ ਰਖਵਾ ਸਕਦੇ ਹੋਗੇ, ਤੇ ਜਾਂ ਫਿਰ ਤੁਸੀਂ ਸਿੰਪਲ ਵੀ ਲੈ ਸਕਦੇ ਹੋ ਇੱਕ ਕਲਰ ਦਾ, ਜਿੱਦਾਂ ਵੀ ਤੁਸੀਂ ਚਾਹੁੰਦੇ ਹੋਗੇ ਉਸ ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ। ਕਾਫੀ ਭੈਣਾਂ ਦੀ ਡਿਮਾਂਡ ਸੀਗੀ ਆਹ ਵਾਲੇ ਸੂਟਾਂ ਦੀ, ਗਿਰ ਕੇ ਇੱਕ ਇਹ ਵਾਲੇ ਸੂਟ ਨਾ ਕਾਫੀ ਭੈਣਾਂ ਨੂੰ ਮਿਲੇ ਨਹੀਂ ਹੈਗੇ, ਤੁਸੀਂ ਲੈ ਸਕਦੇ। ਜਿਹੜਾ ਇਹ ਆਲ ਓਵਰ ਸੂਟ ਹੈਗਾ, ਸਾਢੇ ਛੱਬੀ ਸੌ ਦਾ ਸੂਟ ਹੈਗਾ। ਆਪਣੇ ਕੋਲੇ ਹੈਗੇ ਨੇਗੇ ਚਾਰ ਚਾਰ ਸੂਟ ਅਵੇਲੇਬਲ ਨੇਗੇ। ਤੁਸੀਂ ਆਪਣਾ ਫਾਸਟਲੀ ਆਰਡਰ ਕਰ ਦਿਓ। ਚੁੰਨੀ ਵਗੈਰਾ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਤੇ ਜੇ ਤੁਹਾਨੂੰ ਨਹੀਂ ਲੋੜ ਹੈਗੀ ਦੁਪੱਟੇ ਦੀ ਤਾਂ ਤੁਸੀਂ ਇਸ ਤਰ੍ਹਾਂ ਵੀ ਲੈ ਸਕਦੇ ਹੋ। ਤੁਹਾਡੇ ਕੋਲੇ ਹੁਣ ਹੁੰਦੇ ਨੇ ਘਰ ਦੁਪੱਟੇ ਹਨਾ, ਤਾਂ ਤੁਸੀਂ ਘਰੋਂ ਵੀ ਲੈ ਸਕਦੇ ਹੋਗੇ ਦੁਪੱਟੇ। ਇੱਕ ਇਹ ਸੀਗਾ। ਹੁਣ ਕਾਫੀ ਭੈਣਾਂ ਦੇ ਮੈਸੇਜ ਆਏ ਸੀ, ਮੈਨੂੰ ਨਹੀਂ ਪਤਾ ਹਨਾ, ਇੰਨਾ ਧਿਆਨ 'ਚ ਨਹੀਂ ਰਹਿੰਦਾ ਕਿਉਂਕਿ ਡੇਲੀ ਕਾਫੀ ਮੈਸੇਜ ਆਉਂਦੇ ਨੇਗੇ, ਤੇ ਇੱਕ ਇਹ ਵਾਲੇ ਸੂਟ ਕਾਫੀ ਭੈਣਾਂ ਦੀ ਡਿਮਾਂਡ ਸੀਗੀ। ਠੀਕ ਹੈ ਜੀ, ਇਹ ਵਾਲਾ ਸੂਟ ਵੀ ਤੁਸੀਂ ਲੈ ਸਕਦੇ ਹੋ, ਆਪਣੇ ਕੋਲੇ ਆ ਗਏ ਆਲ ਓਵਰ ਸੂਟ। ਤਿੰਨ ਤੋਂ ਚਾਰ, ਤਿੰਨ ਤਿੰਨ ਜਾਂ ਚਾਰ ਚਾਰ ਸੂਟ ਨੇਗੇ ਦੋਨਾਂ 'ਚ, ਤੁਸੀਂ ਲੈ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ, ਬਟਰ ਕਾਟਨ ਦਾ ਸੂਟ ਹੈ ਇਹ ਵਾਲਾ। ਤੇ ਇਹ ਆਪਾਂ ਪਹਿਲਾਂ ਰੈਡੀ ਕੀਤਾ ਸੀਗਾ ਸੂਟ, ਤਾਂ ਕਰਕੇ ਕਾਫੀ ਭੈਣਾਂ ਦੀ ਡਿਮਾਂਡ ਆਈ ਸੀ ਸੂਟ ਦੀ, ਤਾਂ ਤੁਸੀਂ ਲੈ ਸਕਦੇ ਹੋਗੇ। ਠੀਕ ਹੈ ਜੀ, ਇਹਦੇ ਵਿੱਚ ਹੈਗੇ ਨੇਗੇ ਵੀਹ ਮੀਟਰ ਕਾ ਚਾਰ ਸੂਟ ਨੇਗੇ ਇਹਦੇ ਵਿੱਚ, ਤੇ ਇਹਦੇ ਵਿੱਚ ਵੀ ਚਾਰ ਸੂਟ ਨੇ ਔਰੇਂਜ ਵਾਲੇ, ਤੁਸੀਂ ਲੈ ਸਕਦੇ ਹੋਗੇ। ਵਿੱਚੋਂ ਇਹਦੇ ਵਿੱਚੋਂ ਮੈਂ ਤਿੰਨ ਦੋ ਸੂਟ ਤਾਂ ਮੈਂ ਦੇਣੇ ਨੇ, ਸ਼ਾਇਦ ਤੁਹਾਨੂੰ ਦੋ ਸੂਟ ਹੀ ਮਿਲਣ। ਜਿਹੜੀਆਂ ਭੈਣਾਂ ਮੈਸੇਜ ਕਰਨਗੀਆਂ, ਪੇਮੈਂਟ ਕਰ ਦੇਣਗੇ, ਉਹਨਾਂ ਨੂੰ ਆਪਾਂ ਇਹ ਸੂਟ ਦੇ ਦਾਂਗੇ। ਦੁਪੱਟਾ ਤੁਸੀਂ ਕਹੋਗੇ ਤਾਂ ਆਪਾਂ ਤੁਹਾਨੂੰ ਲਗਾ ਕੇ ਦੇ ਦਾਂਗੇ, ਬਿਨਾਂ ਦੁਪੱਟੇ ਤੋਂ ਲੈਣਾ ਤੁਸੀਂ ਬਿਨਾਂ ਦੁਪੱਟੇ ਤੋਂ ਲੈ ਸਕਦੇ ਹੋ। ਠੀਕ ਹੈ ਜੀ, ਜਾਰਜਟ ਦਾ ਮੈਂ ਤੁਹਾਨੂੰ ਐਂਡ ਤੇ ਲਾਸਟ ਤੇ ਫੇਰ ਦਿਖਾ ਦਿੰਦੀ ਹਾਂ ਦੁਪੱਟੇ। ਦੇਖੋ ਜਾਰਜਟ ਬਹੁਤ ਜ਼ਿਆਦਾ ਸੋਹਣੀ ਹੈ, ਚੁੰਨੀ ਵਾਲੀ ਜਾਰਜਟ ਅਲੱਗ ਆਉਂਦੀ ਹੁੰਦੀ ਹੈਗੀ ਤੇ ਕਾਫੀ ਜ਼ਿਆਦਾ ਸੋਹਣੀ ਹੈਗੀ ਜਾਰਜਟ, ਤੁਸੀਂ ਦੇਖ ਸਕਦੇ ਹੋਗੇ। ਇਹ ਦੁਪੱਟੇ ਤੁਸੀਂ ਇਹ ਜਾਰਜਟ ਦੇ ਸੂਟਾਂ ਨਾਲ ਲਗਵਾ ਸਕਦੇ ਹੋਗੇ। ਇੱਕ ਹਜ਼ਾਰ ਪੰਜਾਹ ਰੁਪਏ ਪ੍ਰਾਈਸ ਹੈਗਾ। ਜ਼ਰੂਰ ਤੁਸੀਂ ਸੂਟ ਟਰਾਈ ਕਰੋ, ਇੰਨਾ ਕੁ ਜ਼ਿਆਦਾ ਸੋਹਣਾ ਫੈਬਰਿਕ ਹੈ, ਸੌਫਟ ਬਿਲਕੁਲ। ਠੀਕ ਹੈ ਜੀ, ਕਈ ਕਾਰਨਾਂ ਕਰਕੇ ਸੌਰੀ ਹਨਾ, ਪਾਰਸਲ ਥੋੜੇ ਜਿਹੇ ਲੇਟ ਹੋ ਚੁੱਕੇ ਨੇਗੇ, ਮੇਰੀ ਸਿਹਤ ਨਹੀਂ ਠੀਕ ਹੈਗੀ, ਤਾਂ ਕਰਕੇ ਥੋੜੇ ਜਿਹੇ ਮੇਰੇ ਪਾਰਸਲ ਨੇ ਜਿਹੜੇ ਉਹ ਲੇਟ ਹੋ ਚੁੱਕੇ ਨੇਗੇ, ਥੋੜਾ ਜਿਹਾ ਐਡਜਸਟਮੈਂਟ ਕਰਿਓ ਹਨਾ। ਕਿਸੇ ਭੈਣ ਨੇ ਕੱਲ ਕਮੈਂਟ ਕੀਤਾ ਸੀ ਵੀ ਪਾਰਸਲ ਛੇਤੀ ਨਹੀਂ ਆਉਂਦੇ। ਜਿਹੜੀਆਂ ਭੈਣਾਂ ਨੇ ਪਹਿਲਾਂ ਆਪਾਂ ਤੋਂ ਸੂਟ ਲੈਂਦੇ ਨੇ ਹਨਾ, ਉਹ ਸਮਝਦੀਆਂ ਨੇ, ਉਹਨਾਂ ਨੂੰ ਮੈਂ ਮੈਸੇਜ ਕੀਤਾ ਸੀ ਵੀ ਤੁਸੀਂ ਕੁਛ ਕੁ ਦਿਨ ਵੇਟ ਕਰ ਲਓ। ਤੇ ਹਨਾ, ਤੇ ਜਿਹੜੀਆਂ ਨਿਊ ਜੁੜੀਆਂ ਨੇ ਹਨਾ, ਤੁਸੀਂ ਵੀ ਸਮਝਿਆ ਕਰੋ, ਐਡਜਸਟਮੈਂਟ ਕਰਿਆ ਕਰੋ ਹਨਾ। ਕਈ ਵਾਰ ਆਪਣੀ ਸਿਹਤ ਕਿਵੇਂ ਹੁੰਦੀ ਹੈ, ਕਈ ਵਾਰ ਕਿਸ ਤਰ੍ਹਾਂ ਹੁੰਦੀ ਹੈਗੀ, ਤੇ ਮੇਰੀ ਸਿਹਤ ਨਹੀਂ ਠੀਕ ਸੀਗੀ ਫਿਲਹਾਲ, ਮੈਂ ਹੁਣ ਵੀ ਨਹੀਂ ਠੀਕ ਹੈਗੀ, ਤੇ ਕੋਈ ਗੱਲ ਨਹੀਂ, ਤੁਹਾਡੇ ਜਿਹੜੇ ਪਾਰਸਲ ਨੇਗੇ ਹੋਈ ਜਾਣਗੇ। ਅੱਜ ਵਾਲੇ ਤੁਸੀਂ ਸੂਟ ਰਖਵਾਓਗੇ, ਇਹਨਾਂ ਚੋਂ ਵੀ ਪਾਰਸਲ ਹੋ ਜਾਣਗੇ ਤੇ ਆਪਾਂ ਕਰ ਦਾਂਗੇ। ਅੱਗੇ ਆਪਾਂ ਨਾਲ ਦੀ ਨਾਲ ਦੂਜੇ ਜਾਂ ਤੀਜੇ ਦਿਨ ਪਾਰਸਲ ਕਰ ਦਿੰਦੇ ਹੁੰਦੇ ਆ, ਬਸ ਇਸ ਵਾਰ ਇੰਨੀ ਕੁ ਤੁਸੀਂ ਮੇਰੇ ਨਾਲ ਐਡਜਸਟਮੈਂਟ ਕਰ ਲਿਓ।
ਬਸ ਮੇਰੀ ਇਹੀ ਰਿਕੁਐਸਟ ਹੈਗੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ ਤੇ WhatsApp ਤੇ ਤੁਸੀਂ, ਮੈਂ ਪ੍ਰਾਈਸ ਦੱਸਤਾ, WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋਗੇ। ਤੁਸੀਂ ਸ਼ਾਮ ਤੱਕ ਪੇਮੈਂਟ ਕਰ ਸਕਦੇ ਹੋਗੇ, ਨੈਕਸਟ ਡੇ ਮਾਰਨਿੰਗ ਤੱਕ ਪੇਮੈਂਟ ਕਰ ਸਕਦੇ ਹੋਗੇ। ਉਸ ਤੋਂ ਬਾਅਦ ਜੋ ਕੋਈ ਭੈਣ ਮੰਗੂਗੀ, ਅਸੀਂ ਇਹ ਸੂਟ ਸੋਲਡ ਕਰ ਦਾਂਗੇ, ਠੀਕ ਹੈ ਜੀ। ਜਿਹੜੀ ਭੈਣ ਦੀ ਪਹਿਲਾਂ ਪੇਮੈਂਟ ਆ ਜੂਗੀ, ਅਸੀਂ ਉਹਨਾਂ ਨੂੰ ਸੂਟ ਦੇ ਦਾਂਗੇ। ਤਾਂ ਕਰਕੇ ਫਿਰ ਤੁਸੀਂ ਆਪਣੀ ਪੇਮੈਂਟ ਜਲਦੀ ਕਰ ਦਿਆ ਕਰੋ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। ਕਮੈਂਟ ਕਰਕੇ ਜਰੂਰ ਦੱਸ ਦਿਓ। ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।